ਦੋਸਤੋ, ਇੱਕ ਮੱਝ ਦਿਖਾਉਣ ਲੱਗਾ ਸਾਨੂੰ ਘਰੇਲੂ ਸੱਜਣ ਕੋਲ, ਤੇ ਬਹੁਤੇ ਭਰਾਵਾਂ ਦੇ ਸਵਾਲ ਹੁੰਦੇ ਆ ਜਾਂ ਮਤਲਬ ਮੰਗ ਹੁੰਦੀ ਵੀ ਭਾਈ ਸਾਨੂੰ ਘਰੇਲੂ ਮੱਝ ਚਾਹੀਦੀ, ਤੇ ਇੱਕ ਹੁੰਦਾ ਵੀ ਸਾਨੂੰ ਗੱਭਣ ਮੱਝ ਨਹੀਂ ਲੈਣੀ ਭਾਈ, ਅਸੀਂ ਤਾਜ਼ੀ ਸੂਈ ਸਵਾਈ ਲੈਣੀ, ਠੀਕ ਆ। ਘਰੇਲੂ ਮੱਝ ਹੈ, ਬਿਲਕੁਲ ਤਾਜ਼ੀ ਸੂਈ ਸਵਾਈ ਨਵੇਂ ਹਾਣ ਦੇ ਵਿੱਚ, ਠੀਕ ਆ। ਤੇ ਜੇ ਆਪਾਂ ਗੱਲ ਕਰੀਏ ਬਿਊਟੀ ਦੇ ਵਿੱਚ ਹੀ ਮੱਝ ਬਾਕਮਾਲ ਆ ਗਈ, ਠੀਕ ਆ। ਤੇ ਦੁੱਧ ਵੀ ਦੱਸਿਆ ਬਾਪੂ ਨੇ ਬਹੁਤ ਚੰਗਾ ਜਿਹੜਾ ਤਿਆਰ ਆ ਇਸ ਟਾਈਮ, ਉਸ ਨੂੰ ਤੋਲ ਕੇ ਮਿਲ ਜੂਗਾ। ਵੀਡੀਓ ਦੇ ਨਾਲ ਤੁਸੀਂ ਜਦੋਂ ਕੋਲੇ ਆ ਕੇ ਦੇਖੋਗੇ, ਤੁਹਾਨੂੰ ਮੱਝ ਮਤਲਬ 19 ਦੀ ਬਜਾਏ 21 ਨਜ਼ਰ ਆਉਣੀ ਹੈਗੀ, ਕਿਉਂਕਿ ਜਿਹੜੀ ਝੋਟੀ ਮਤਲਬ ਤੁਹਾਨੂੰ ਪਤਾ ਹੀ ਵੀਡੀਓ ਦੇ ਵਿੱਚ 19 ਜਿਹੜੀ ਜੱਜਮੈਂਟ ਨਹੀਂ ਆ ਸਕਦੀ ਹੁੰਦੀ, ਠੀਕ ਆ। ਤੇ ਪਰ ਤੁਹਾਨੂੰ ਫਿਰ ਵੀ ਆਪਾਂ ਚਾਰ ਚੁਫੇਰੇ ਜਿਹੜੀ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਹੜੀ ਮੱਝ ਬਾਕਮਾਲ ਆ, ਠੀਕ ਆ। ਬਾਕੀ ਤੋਰ ਤਾਰ ਕਿਸੇ ਨੂੰ ਦੁੱਧ ਕਿੰਨਾ ਤਿਆਰ ਹੈ ਸਾਰਾ, ਠੀਕ ਆ, ਉਹ ਬਾਪੂ ਨਾਲ ਆਪਾਂ ਗੱਲਬਾਤ ਕਰਾ ਦਾਂਗੇ। ਤੇ ਬਾਕੀ ਜਿਹੜਾ ਭਰਾ ਖਰੀਦੂਗਾ ਉਹ ਕੋਲੇ ਆ ਕੇ ਜਿਹੜੀ ਤਸੱਲੀ ਆ ਉਹ ਆਪ ਕਰ ਲੂਗਾ। ਤੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਡਿਟੇਲ ਆ, ਠੀਕ ਆ। ਤੇ ਆਹ ਜਿਹੜਾ ਬੱਚਾ ਦੇ ਨਾਲ ਆ ਮੱਝ ਦੇ। ਤੇ ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਥੋੜ੍ਹਾ ਪਿਛਲੀ ਸਾਈਡ ਇੱਥੇ ਹੋਈ ਬਾਪੂ ਮੱਝ ਦੇ ਨਾਲ, ਕੋਈ ਗੱਲ ਨਹੀਂ।
ਠੀਕ ਹੈ।
ਆਪਣਾ ਐਡਰੈਸ ਬੋਲ ਦਈਏ ਜੀ, ਨਾਮ ਤੇ ਪਿੰਡ ਐਡਰੈਸ ਬੋਲ ਦਈਏ ਆਪਣਾ ਕੀ।
ਨੈਬ ਸਿੰਘ ਹੈ ਜੀ, ਬਰਸਾਲੇ ਵੱਜਦੇ।
ਨਾਮ ਨੈਬ ਸਿੰਘ ਹੈ, ਪਿੰਡ ਵਾ ਖਾਸ ਭੀਖੀ ਆ ਗਿਆ ਨਾ, ਜ਼ਿਲ੍ਹਾ ਮਾਨਸਾ ਪੈਂਦਾ ਫਿਰ ਇਹਨੂੰ।
ਹਾਂ, ਖਾਸ ਭਿੱਖੀ। ਹਾਂ, ਜ਼ਿਲ੍ਹਾ ਮਾਨਸਾ।
ਭੀਖੀ ਦਾ ਆਪਾਂ ਇੱਧਰ ਸਮਾਲੇ ਪਾਸੇ ਤੋਂ ਐਂਟਰ ਹੋਣਾ, ਸੂਏ ਦੇ ਨੇੜੇ ਹੀ ਆਪਣਾ ਘਰ ਆ ਗਿਆ ਨਾ।
ਹਾਂ, ਨੇੜੇ ਦਾਣਾ ਮੰਡੀ ਦੇ ਨੇੜੇ।
ਠੀਕ ਹੈ। ਤੇ ਮੋਬਾਈਲ ਨੰਬਰ ਹੈ ਧਿਆਨ ਚ ਕਿੰਨਾ?
ਹਾਂ, 99153 54 53 100 ਹੈ।
ਕਿੰਨਾ ਜੀ? 53। ਹਾਂਜੀ
99153 54174।
ਠੀਕ ਹੈ। ਬਾਕੀ ਤਾਂ ਕੋਈ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਲਿਖ ਕੇ ਲਾ ਦਾਂਗੇ।
ਠੀਕ ਹੈ।
ਬਾਪੂ ਜਿਹੜੀ ਮੱਝ ਆਪਾਂ ਵੇਚਣੀ ਨਾ ਇਹ, ਤੇ ਕੋਈ ਵਪਾਰ ਦਾ ਕੰਮ ਤਾਂ ਨਹੀਂ, ਘਰ ਦੂ ਹੀ ਆਪਣੀ?
ਨਾ ਜੀ, ਘਰ ਦੀ ਹੈ, ਦੂਜਾ ਸੂਆ।
ਠੀਕ ਹੈ। ਤੇ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਇਹ 22 ਤਰੀਕ ਨੂੰ ਸੂਈ ਹੈ।
22 ਨੂੰ। ਅੱਜ ਜਿਹੜੀ ਵੀਡੀਓ ਬਣਾਉਣੀ ਆਪਾਂ ਇਹ 24 ਤਰੀਕ 10ਵਾਂ ਮਹੀਨੇ 2025 ਨੂੰ ਅਪਲੋਡ 25 ਨੂੰ ਹੋ ਜਣੀ, ਤੀਜਾ ਦਿਨ ਅੱਜ ਸੂਈ ਨੂੰ ਹੋਇਆ ਜੀ।
ਹਾਂ,
ਤੇ ਬੱਚਾ ਮਗਰ ਕੱਟਾ ਗਿਆ, ਤੇ ਦੁੱਧ ਇਸ ਟਾਈਮ ਕਿੰਨਾ ਤੇਰਾ ਜਿਹੜਾ ਆਪਾਂ ਜਮਾ ਐ ਵੀ ਮੈਂ ਤੋਲ ਕੇ ਦੇਣਾ ਜਿਹੜਾ
ਹਾਂ, ਕੱਟਾ। ਦੁੱਧ ਹੁਣ ਜੀ ਤੇ ਜਮਾ ਤੋਲ ਕੇ ਦੇ ਦਾਂਗੇ, 13 ਕਿਲੋ ਬੋਲ ਹੈ।
ਦੋਨੇ ਟਾਈਮਾਂ ਦਾ?
ਹਾਂ, ਉਹਦੇ ਸੂਕੇ ਤੋਂ ਬੈਠਿਆ ਨਹੀਂ ਗਿਆ, ਫਿਰ ਜੇਰ ਤੋਂ ਪਹਿਲਾਂ ਅਸੀਂ ਬੋਲੀ ਕੱਢੀ, ਫੇਰ ਬੈਠੀ ਹੈ।
ਅੱਛਾ ਠੀਕ ਆ। ਤੇ ਜੈ ਜੂਰ ਵਧੀਆ ਪੈ ਗਈ ਸੀ, ਡਨ ਓਕੇ?
ਹਾਂ ਹਾਂ, ਜੇਰ ਜਮਾ ਵਧੀਆ, ਚਾਰੀ ਚੂਰੀ ਪੂਰੀ ਹੈ।
ਠੀਕ ਆ। ਤੇ ਸੂਆ ਕਿਹੜਾ ਦਾ ਬਾਪੂ?
ਦੂਜਾ।
ਠੀਕ। ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਪਾਇਆ ਇਹਦਾ, ਕੀ ਗੱਲਬਾਤ ਪਹਿਲੇ ਸੂਏ ਦੀ?
ਪਹਿਲੇ ਸੂਏ ਹੈਗਾ ਜੀ 10-12 ਕਿਲੋ ਦੁੱਧ।
ਠੀਕ ਹੈ, ਠੀਕ ਹੈ।
ਹਾਂ,
ਲੈ ਤੋਰ ਦਿਓ ਫਿਰ, ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਅੱਗੇ। ਬਿਲਕੁਲ ਜੈਡ ਬਲੈਕ ਆ ਗਈ। ਕਿਸੇ ਭਰਾ ਨੇ ਮੰਨ ਕੋਈ ਬਰੀਡ ਤੇ ਕੰਮ ਕਰਨਾ, ਮੂਹਰੇ ਆਉਣ ਵਾਲਾ ਟਾਈਮ ਚੰਗੇ ਬੱਚੇ ਲੈਣੇ ਆਗੇ। ਬਾਪੂ ਕੱਟਾ ਕਿਹੜੇ ਟੀਕੇ ਦਾ ਪਤਾ ਆਪਾਂ ਨੂੰ ਕਿਸ ਕਹਿੰਦੇ ਕਿਹੜੇ ਦਾ?
ਕੱਟਾ ਕਿਹੜਾ ਤੂੰ ਨਾ ਲੈ ਲੈਂਦੇ, ਉਹ ਸਿਆਮ ਬਲੈਕੀ ਆ ਕਿਹੜਾ?
ਅੱਛਾ ਬਲਕੀ ਆ, ਅੱਛਾ ਉਹਦਾ ਹੈਗਾ।
ਹਾਂ ਹਾਂ, ਬਾਲਕੀ ਆ। ਹਾਂ,
ਤੇ ਕੱਦ ਵਾਲੇ ਪੱਖ ਤੋਂ ਮਿੱਤਰੋ ਮੱਝ ਬਹੁਤ ਜ਼ਿਆਦਾ ਉੱਚੀ ਹੈਗੀ, ਤੇ ਬੇਲ ਉਦੋਂ ਜ਼ਿਆਦਾ ਕਰਮ ਵਾਲੀ ਦੀ, ਤੇ ਅੱਡਰ ਬਿਲਕੁਲ ਫਿਕਸ ਜਿਹੜਾ ਆਪਾਂ ਮੇਲਿਆਂ ਦੇ ਵਿੱਚ ਕਹਿ ਸਕਦੇ ਹੈਗੇ। ਕੋਈ ਖੜ ਜਾ ਖੜ ਜਾ ਖੜ ਜਾ, ਕੋਈ ਗੱਲ ਨਹੀਂ।
ਖੜ ਜਾ ਖੜ ਜਾ।
ਤੇ ਬਹੁਤ ਜ਼ਿਆਦਾ ਬਾਕਮਾਲ, ਥੋੜ੍ਹੀ ਮੱਝ ਘਰੇਲੂ ਕਰਕੇ ਨਾ ਥੋੜ੍ਹਾ ਡਰਦੀ ਹੈਗੀ, ਤੇ ਇਸ ਕਰਕੇ ਤੁਹਾਨੂੰ ਦਿਖਾ ਦਿੰਦੇ ਕਿ ਤੇ ਇਹੋ ਸਿੰਗ ਦੇਖ ਸਕਦੇ, ਬਿਲਕੁਲ ਮੇਲਿਆਂ ਵਾਲੀ ਬਿਊਟੀ ਬਾਕਮਾਲ ਵਾਲੀ ਰਿੰਗ ਸਿੰਗ ਕਰਮ ਵਾਲੀ ਲੱਗਿਆ ਵਾ। ਤੇ ਹਾਈਟ ਵਾਲੇ ਪੱਖ ਤੋਂ ਲੈਂਥ ਵਾਲੇ ਪੱਖ ਤੋਂ ਬਹੁਤ ਚੰਗੀ ਆ। ਬਾਪੂ ਟਿਕਾਈ ਨਾ ਬੰਨ ਲੈ, ਭੱਜੇ ਨਾ ਵਾਲੀ। ਤੇ ਥਣ ਬਿਲਕੁਲ ਚਾਰੇ ਸਾਈਡ ਤੇ ਇੱਕੋ ਜਗ੍ਹਾ ਮੋੜ ਲਿਆ ਪੁੱਤ ਨੂੰ, ਬੰਨ ਲੈ ਖੋਲਣੀ ਵਾਲੇ ਪਾਸੇ। ਤੇ ਕੋਈ ਥਣ ਵਧਵਾ ਨਹੀਂ ਘੱਟ ਮਾਨੀ ਗਾ, ਠੀਕ ਹੈ। ਤੇ ਫਿਕਸ ਅੱਡਰ ਆ ਬਿਲਕੁਲ ਬੰਦ ਆਪਾਂ ਇਹਨੂੰ ਕਹਿ ਸਕਦੇ ਹਾਂ, ਠੀਕ ਹੈ। ਦੇਖ ਸਕਦੇ ਅੱਡਰ ਇੱਥੋਂ, ਤੇ ਹਾਈਟ ਬਹੁਤ ਜ਼ਿਆਦਾ ਚੰਗੀ ਆ। ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਅੱਡਰ ਦਿਖਾ ਦਿੰਦਾ ਹੈਗਾ, ਤੇ ਚੰਗੀ ਹੈਗੀ ਇਹ, ਇੱਥੋਂ ਨਿਗਾਹ ਮਾਰ ਲਓ, ਠੀਕ ਹੈ।
ਤੇ ਇੱਥੋਂ ਤੁਹਾਨੂੰ ਆਪਾਂ ਕਮੈਂਟੀ ਸਾਈਡ ਤੋਂ ਦਿਖਾਣਾ ਬਹਿ ਕੇ ਨੇੜੇ ਹੋ ਕੇ ਮੈਂ। ਤੇ ਚੋਣ ਚਾਣੂ ਧਾਰ ਧੁਰ ਪੋਲੀ ਆਪੂ ਕੋਈ ਐ ਤਾਂ ਨਹੀਂ?
ਹਾਂ ਬਈ, ਮੋਟੀ ਧਾਰ ਹੈ।
ਠੀਕ ਹੈ, ਠੀਕ ਹੈ। ਤੇ ਮੁੱਲ ਬਾਪੂ ਫਿਰ ਇਹਦਾ ਕਿੰਨਾ ਕਰਨਾ ਆਪਾਂ?
ਮੁੱਲ ਫੋਨ ਤੇ ਦੱਸਦਾ।
ਫੋਨ ਤੇ ਕਰ ਲਓਗੇ?
ਹਾਂ।
ਜਾਇਜ਼ ਜੀ ਕਰੋਗੇ ਝੋਟੀ ਹਿਸਾਬ ਤੇ?
ਹਾਂ, ਝੋਟੀ ਦੇ ਹਿਸਾਬ ਤੇ ਹੀ ਕਰਾਂਗੇ।
ਹਾਂ ਵੀ ਬਾਹਲਾ ਐ ਵੀ ਬਾਹਲਾ ਮੰਗ।
ਨਾ ਹੀ ਨਹੀਂ ਕਰਦੇ।
ਠੀਕ ਆ, ਵੀ ਦੇਖਣ ਨੂੰ ਲੱਗੂਗਾ ਵੀ ਜਾਇਜ਼ ਜੀ ਮੁੱਲ ਮੰਗਿਆਗਾ।
ਹਾਂ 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 ਹਾਂ।
ਠੀਕ ਹੈ, ਠੀਕ ਹੈ। ਲੈ ਇੱਥੋਂ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦਾ ਬੈਕ ਸਾਈਡ ਤੋਂ। ਤੇ ਚੰਗੀ ਕੁਆਲਿਟੀ ਦੀ ਝੋਟੀ ਹੈਗੀ। ਫਿਰ ਆਹ ਮਤਲਬ ਹੁਣ ਆਪਾਂ ਕਿਉਂ ਵੇਚ ਰਹੇ ਝੋਟੀ ਨੂੰ ਵੀ ਮਤਲਬ ਕੀ
ਇਹਦਾ ਹੁਣ ਐਤਕੀ ਜੀਰੀ ਜੂਰੀ ਦਾ ਤੈਨੂੰ ਪਤਾ ਹੀ ਹੈ ਵੀ 100 ਕਬੀਲਦਾਰੀ ਦਾ ਹਿਸਾਬ ਹੁੰਦਾ।
ਵੀ ਕੰਮ ਡਾਊਨ ਹੈਗਾ, ਵੀ 100 ਕਬੀਲਦਾਰੀ ਹਿਸਾਬ ਦਾ ਬਰਾਬਰ ਕਰਨਾ ਆਪਾਂ।
ਹਾਂ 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 ਹਾਂ, ਹੋਰ ਕੋਈ ਕਮੀ ਨਹੀਂ ਹੈਗੀ ਝੋਟੀ 'ਚ, ਇਹ ਆਪਣੀ ਜ਼ਿੰਮੇਵਾਰੀ ਹੈ।
ਹਾਂ, ਕੋਈ ਭਾਰ ਭੂਰ ਦੀ ਜਾਂ ਕੋਈ ਹੋਰ ਮਾਰਨ ਕਰਨ ਦੀ।
ਨਾ ਨਾ, ਕੋਈ ਸ਼ਿਕਾਇਤ ਨਹੀਂ ਬਾਈ। ਨਾ ਮਾਰਦੀ ਹੈ।
ਠੀਕ ਹੈ,
ਹਾਂ, ਮਾੜਾ ਜਿਹਾ ਹੁਣ ਡਰਦੀ ਹੈ ਤੇ ਇੱਥੋਂ ਕੋਈ ਡਰਦੀ ਵੀ ਨਹੀਂ ਪੂਰਾ।
ਠੀਕ ਹੈ,
ਹਾਂ, ਸੀਲ ਹੈ ਪੂਰੀ ਇਹਦਾ, ਇਹੀ ਜਿਹੀ ਗੱਲ ਨਹੀਂ ਜਮੀ।
ਠੀਕ ਹੈ। ਤੇ ਇੱਥੋਂ ਤੁਹਾਨੂੰ ਬਹਿਣੀ ਸਾਈਡ ਤੁਹਾਨੂੰ ਦੁਬਾਰਾ ਦਿਖਾ ਦਿੰਦਾ, ਠੀਕ ਹੈ।
ਹਾਂ। ਹੂੰ
ਤੇ ਆਹ ਮਿੱਤਰੋ ਮਗਰ ਆ ਗਿਆ ਕੱਟਾ ਸ਼ਾਮ ਵਾਲ ਕੀ ਦਾ ਨਾੜੋ ਤੁਹਾਨੂੰ ਦਿਖਾ ਦਿਆਂ, ਨਾਲ ਬਿਲਕੁਲ ਲੱਗਿਆ ਵਾ, ਠੀਕ ਹੈ। ਕੋਈ ਨਹੀਂ ਹੈ ਵੀ ਕਿਸ ਤਰ੍ਹਾਂ ਦਾ। ਪਰਸੋਂ ਹੀ ਸੂਈ ਹੈ ਜਣੀ ਦੀ, ਤੇ ਅੱਜ ਤੀਜਾ ਦਿਨ ਹੈਗਾ। 13 ਕਿਲੋ ਆਪੂ ਕਹਿੰਦੇ ਬੋਲੇ ਤੁਹਾਨੂੰ ਤੋਲ ਕੇ ਦੇ ਦਾਂਗੇ।
ਹੂੰ।
ਬਾਕੀ ਜਿਹੜਾ ਭਰਾ ਖਰੀਦੂਗਾ ਉਹ ਚਾਹੇ ਦੋ ਡੰਗ ਚਾਰ ਡੰਗ ਚੋ ਕੇ ਦੇਖ ਸਕਦਾ ਗਾ। ਤੇ ਕਰ ਲਿਓ ਬਾਈ ਨਾਲ ਸੰਪਰਕ।